ਵੀ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਅੱਗੇ ਵੀ ਅਜਿਹੀ ਕਾਰਵਾਈ ਜਿਹੜੀ ਹੈ ਉਹ ਜਾਰੀ ਰਹੇਗੀ। ਇਹ ਕਿਹਾ ਗਿਆ ਕਿ ਛੱਪੜ ਦੀ ਜ਼ਮੀਨ ਦੇ ਉੱਤੇ ਜੋ ਘਰ ਉਸਾਰੇ ਗਏ ਸੀ ਤਸਕਰਾਂ ਦੇ ਵੱਲੋਂ, ਉਹਨਾਂ ਨੂੰ ਢਾਹ ਦਿੱਤਾ ਗਿਆ, ਪੀਲਾ ਪੰਜਾ ਉਹਨਾਂ ਦੇ ਉੱਤੇ ਚਲਾਇਆ ਗਿਆ। ਇਸ ਤੋਂ ਇਲਾਵਾ ਵੱਖ-ਵੱਖ ਤਸਕਰਾਂ ਤੇ ਐਨਡੀਪੀਐਸ ਦੇ ਤਹਿਤ ਮਾਮਲੇ ਜਿਹੜੇ ਨੇ ਉਹ ਦਰਜ ਕੀਤੇ ਗਏ ਹੈ। ਸਰਕਾਰ ਦੇ ਇਹ ਦਾਅਵੇ ਨੇ, ਸਰਕਾਰ ਦਾ ਇਹ ਕਹਿਣਾ ਕਿ ਅਸੀਂ ਕਾਰਵਾਈ ਨਸ਼ਾ ਤਸਕਰਾਂ ਦੇ ਖਿਲਾਫ ਕਰ ਰਹੇ ਹਾਂ ਔਰ ਅੱਗੇ ਵੀ ਜਾਰੀ ਰੱਖਾਂਗੇ। ਹਾਲਾਂਕਿ ਜ਼ਮੀਨੀ ਪੱਧਰ ਦੇ ਉੱਤੇ ਇਸ ਦੀ ਕਿੰਨੀ ਕੁ ਸੱਚਾਈ ਹੈ ਜਿਹੜੀ ਹੈ ਉਹ ਲੋਕ ਜਾਣਦੇ ਨੇ, ਪਰ ਦਾਅਵੇ ਕੀ ਕੁਝ ਕੀਤੇ ਜਾ ਰਹੇ ਆ ਸਰਕਾਰ ਦੇ ਵੱਲੋਂ, ਹੋਰ ਇਸ ਕਾਰਵਾਈ ਨੂੰ ਲੈ ਕੇ ਉਹ ਰਿਪੋਰਟ ਦਿਖਾਉਣੇ ਆ।
ਜੰਡਿਆਲਾ ਗੁਰੂ ਦੇ ਪਿੰਡ ਧਰੜ ਵਿਖੇ ਨਸ਼ਾ ਤਸਕਰਾਂ ਖਿਲਾਫ ਪ੍ਰਸ਼ਾਸਨ ਨੇ ਉਦੋਂ ਵੱਡੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ, ਜਦੋਂ ਕਾਲੀ ਕਮਾਈ ਨਾਲ ਉਸਾਰੇ ਜਾ ਰਹੇ ਆਲੀਸ਼ਾਨ ਘਰ ਢਹਿ ਢੇਰੀ ਕਰ ਦਿੱਤੇ। ਛੱਪੜ ਤੇ ਨਾਜਾਇਜ਼ ਉਸਾਰੀ ਕਰ ਕੋਠੀਆਂ ਪਾਉਣ ਵਾਲੇ ਦੋਹਾਂ ਤਸਕਰਾਂ ਦੀ ਪਹਿਚਾਣ ਜਗਪ੍ਰੀਤ ਸਿੰਘ ਉਰਫ ਜੱਗਾ ਅਤੇ ਸਤਨਾਮ ਸਿੰਘ ਉਰਫ ਸੱਤਾ ਦੇ ਵਜੋਂ ਹੋਈ ਹੈ। ਤਸਕਰਾਂ ਦੇ ਘਰ ਢਾਹੇ ਜਾਣ ਸਮੇਂ ਮੌਕੇ ਤੇ ਮੌਜੂਦ ਐਸਐਸਪੀ ਨੇ ਦੱਸਿਆ ਕਿ ਜਿੱਥੇ ਜੱਗੇ ਤੇ ਐਨਡੀਪੀਐਸ ਦੇ ਸੱਤ ਮਾਮਲੇ ਦਰਜ ਨੇ, ਤਾਂ ਉੱਥੇ ਹੀ ਸਤਨਾਮ ਸਿੰਘ ਸੱਤੇ ਤੇ ਐਨਡੀਪੀਐਸ ਦੇ ਚਾਰ ਪਰਚੇ ਦਰਜ ਨੇ। ਫਿਲਹਾਲ ਹੈਰੋਇਨ ਵੇਚ ਕੇ ਕੀਤੀ ਕਮਾਈ ਨਾਲ ਆਲੀਸ਼ਾਨ ਘਰ ਉਸਾਰਨ ਵਾਲੇ ਦੋਹੇ ਨਸ਼ਾ ਤਸਕਰ ਜੇਲ੍ਹ ਦੇ ਵਿੱਚ ਬੰਦ ਨੇ।
ਪੰਜਾਬ ਸਰਕਾਰ ਦੇ ਸਾਡੇ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਇਹ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਚ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ, ਤੇ ਉਸ ਦੇ ਤਹਿਤ ਅੱਜ ਅਸੀਂ ਪਿੰਡ ਧਾਰੜ, ਥਾਣਾ ਜੰਡਿਆਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਹੱਤੀ ਵਿਖੇ ਆਏ ਹਾਂ। ਇੱਥੇ ਦੋ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੀਆਂ ਜਿਹੜੀਆਂ ਛੱਪੜ ਦੇ ਵਿੱਚ ਜ਼ਮੀਨਾਂ ਉਹਨਾਂ ਨੇ ਅਵੈਧ ਕਬਜ਼ਾ ਕਰਕੇ ਉਹਨਾਂ ਦੇ ਉੱਤੇ ਆ ਤੁਸੀਂ ਦੇਖ ਸਕਦੇ ਹੋ, ਇੱਥੇ ਇਹ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਹਜੇ ਕੰਸਟਰਕਸ਼ਨ ਚੱਲ ਹੀ ਰਹੀ ਹੈ। ਕਾਫੀ ਜ਼ਿਆਦਾ ਇਹਦੇ ਤੇ ਤੁਸੀਂ ਦੇਖੋਗੇ ਕਿ ਬਹੁਤ ਜ਼ਿਆਦਾ ਪੈਸਾ ਲੱਗਾ ਹੋਇਆ ਹੈ। ਇਹ ਸਾਰਾ ਅਵੈਧ ਜਿਹੜਾ ਸੀਗਾ ਪੈਸਾ ਸੀਗਾ, ਹੈਰੋਇਨ ਦੇ ਧੰਦੇ ਨਾਲ ਜਿਹੜਾ ਇਹਨਾਂ ਨੇ ਪੈਸਾ ਕਮਾਇਆ ਸੀਗਾ। ਜਗਪ੍ਰੀਤ ਸਿੰਘ ਏਲੀਆਸ ਜੱਗਾ ਸਨ of Balwinder Singh ਅਤੇ ਸਤਨਾਮ ਏਲੀਆਸ ਸੱਤਾ ਸਨ of Baldev Singh, ਇਹ ਦੋਵਾਂ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਜਿਹੜਾ ਜੱਗਾ ਹੈਗਾ ਇਹਦੇ ਤੇ ਸੱਤ ਪਰਚੇ ਨੇ ਤੇ ਸੱਤੇ ਤੇ ਚਾਰ ਪਰਚੇ ਐਨਡੀਪੀਐਸ ਐਕਟ ਦੇ ਤਹਿਤ ਰਜਿਸਟਰ ਕੀਤੇ ਗਏ ਨੇ। ਇਹ ਦੋਵੇਂ ਜਣੇ ਜੇਲ੍ਹ 'ਚ ਨੇ ਬੰਦ।
ਪਿੱਛੇ ਜਿਹੇ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਮੌਤਾਂ ਤੋਂ ਬਾਅਦ ਪੁਲਿਸ ਦੇ ਵੱਲੋਂ ਹੋਈ ਸਖਤੀ ਤੇ ਐਸਐਸਪੀ ਨੇ ਦੱਸਿਆ ਕਿ ਐਕਸਾਈਜ਼ ਐਕਟ ਦੇ ਮੁਤਾਬਕ ਪੰਜਾਹ ਤੋਂ ਵੱਧ ਪਰਚੇ ਹੁਣ ਤੱਕ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਦਰਜ ਕੀਤੇ ਜਾ ਚੁੱਕੇ ਨੇ। ਪੰਜਾਬ ਸਰਕਾਰ ਦੇ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ੇ ਦੇ ਆਕਾਵਾਂ ਦੇ ਕਾਲੇ ਕਾਰੋਬਾਰ ਨੂੰ ਜ਼ਰੂਰ ਵੱਡੀ ਢਾਹ ਲੱਗੀ ਹੈ। ਜੇਕਰ ਇਸੇ ਤਰ੍ਹਾਂ ਪ੍ਰਸ਼ਾਸਨ ਦਾ ਪੀਲਾ ਪੰਜਾ ਨਸ਼ਾ ਤਸਕਰਾਂ ਦੇ ਘਰਾਂ ਤੇ ਚੱਲਦਾ ਰਿਹਾ ਤਾਂ ਲਾਜ਼ਮੀ ਹੈ ਕਿ ਇੱਕ ਦਿਨ ਨਸ਼ੇ ਦੀ ਇਸ ਅਲਾਮਤ ਦਾ ਪੰਜਾਬ ਦੇ ਵਿੱਚੋਂ ਨਾਮੋ ਨਿਸ਼ਾਨ ਮਿਟ ਜਾਵੇਗਾ। ਜੰਡਿਆਲਾ ਗੁਰੂ ਤੋਂ ਮੇਜਰ ਸਿੰਘ ਦੀ ਰਿਪੋਰਟ, Daily Post Punjab, Haryana, Himachal.
ਤਾਂ ਉਧਰ ਕੇਂਦਰ ਦੇ ਵੱਲੋਂ ਨੰਗਲ ਡੈਮ ਦੇ ਉੱਤੇ ਸੀ I S F ਲਗਾਉਣ ਨੂੰ ਜਿਹੜੀ ਆ ਹਰੀ ਝੰਡੀ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਆਖਿਆ ਗਿਆ ਕਿ ਇਹ ਵਾਧੂ ਬੋਝ ਪਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਪੰਜਾਬ ਦੇ ਉੱਤੇ। ਉਹਨਾਂ ਦੇ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ ਨਾ ਤਾਂ ਬੀ ਬੀ ਐਮ ਬੀ ਨੂੰ ਇਹ ਵਾਧੂ ਪੈਸੇ ਦੇਣ ਦਿੱਤੇ ਜਾਣਗੇ ਤੇ ਨਾ ਹੀ ਪੰਜਾਬ ਸਰਕਾਰ ਦੇ ਵੱਲੋਂ ਵਾਧੂ ਪੈਸੇ ਜਿਹੜੇ ਆ ਉਹ ਭਰੇ ਜਾਣਗੇ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਪੰਜਾਬ ਪੁਲਿਸ ਜੇਕਰ ਸਮਰੱਥ ਹੈ ਤਾਂ ਫਿਰ ਸੀ I S F ਲਗਾਉਣ ਦੀ ਲੋੜ ਆਖਰਕਾਰ ਕਿਉਂ ਪਈ ਹੈ। ਕੇਂਦਰ ਤੇ ਹਰਿਆਣਾ ਦੇ ਉੱਤੇ ਉਹਨਾਂ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ। ਇਸ ਨੂੰ ਲੈ ਕੇ ਕੀ ਕੁਝ ਆਖਿਆ ਉਹਨਾਂ ਨੇ, ਉਹ ਸੁਣਾਂਗੇ।
ਅਗਲੀ ਇੱਕੀ ਮਈ ਤੱਕ ਬੀਬੀਐਮਬੀ ਦੇ ਵੱਲੋਂ ਹਰਿਆਣੇ ਦੇ ਕੋਟੇ ਦਾ ਪਾਣੀ ਉਸ ਨੂੰ ਦੇਣ ਤੇ ਬਣੀ ਸਹਿਮਤੀ ਮਗਰੋਂ ਭਾਵੇਂ ਪੰਜਾਬ ਸਰਕਾਰ ਦੇ ਵੱਲੋਂ ਭਾਖੜਾ ਪ੍ਰੋਜੈਕਟ ਵਿਖੇ ਦਿੱਤੇ ਜਾ ਰਹੇ ਧਰਨੇ ਨੂੰ ਚੁੱਕ ਲਿਆ ਗਿਆ, ਪਰ ਹੁਣ ਕੇਂਦਰ ਦੇ ਵੱਲੋਂ ਭਾਖੜਾ ਪ੍ਰੋਜੈਕਟ ਤੇ ਦੋ ਸੌ ਛਿਆਨਵੇਂ ਸੀ I S F ਮੁਲਾਜ਼ਮਾਂ ਦੀ ਤੈਨਾਤੀ ਨੇ ਨਵੇਂ ਵਿਵਾਦ ਨੂੰ ਜਨਮ ਦੇ ਦਿੱਤਾ ਹੈ। ਸੰਗਰੂਰ ਪਹੁੰਚੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪ੍ਰੈਸ ਕਾਨਫਰੰਸ ਦੌਰਾਨ ਸਾਫ਼ ਕਰ ਦਿੱਤਾ ਕਿ ਨਾ ਤਾਂ ਪੰਜਾਬ ਸਰਕਾਰ ਇਹ ਵਾਧੂ ਦਾ ਭਾਰ ਆਪਣੇ ਸਿਰ ਲਵੇਗੀ ਅਤੇ ਨਾ ਹੀ ਬੀਬੀਐਮਬੀ ਨੂੰ ਇਹ ਖਰਚਾ ਦੇਣ ਦੇਵੇਗੀ।
ਇਹ ਮਤਲਬ ਇਸ ਕਿਸ ਤਰ੍ਹਾਂ ਦੀ, ਇਹ ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦੀ ਪਲੈਨਿੰਗ ਵੀ ਸੀ I S F ਇੱਥੇ ਲਾਉਣ ਦੀ ਲੋੜ ਕੀ ਹੈ, ਜਦੋਂ ਪੰਜਾਬ ਪੁਲਿਸ ਉਹਦੇ ਉਸ ਡੈਮ ਦੀ ਰੱਖਿਆ ਕਰ ਰਹੀ ਹੈ। ਪਹਿਲਾਂ ਕੋਈ ਹੈ ਵੀ ਨਹੀਂ ਬੰਦਾ, ਉਹ ਤਾਂ ਜਦੋਂ ਰੌਲਾ ਪਿਆ ਤਾਂ ਗਏ ਨੇ, ਨਹੀਂ ਤਾਂ ਉੱਥੇ ਇੰਜੀਨੀਅਰ ਹੁੰਦੇ ਆ। ਪਾਣੀ ਜਿੰਨਾ ਜਾਣਾ ਹੁੰਦਾ ਰੋਜ਼ ਦਾ ਇੰਨੇ ਕਿਊਸਕ ਦਾ, ਇੰਨੇ ਕਿਊਸਕ ਦਾ, ਉਹ ਤਾਂ ਅੱਜ ਕੱਲ੍ਹ ਤਾਂ ਡਿਜੀਟਲ ਤਰੀਕੇ ਨਾਲ ਮਿਣਿਆ ਜਾਂਦਾ, ਕੋਈ ਐਂ ਗੇਜ਼ਾਂ ਨਾਲ ਤਾਂ ਮਿਣਦੇ ਨਹੀਂ ਹੁਣ, ਹੁਣ ਤਾਂ ਏ ਆਈ ਆ ਗਈ। ਸੋ ਮੈਂ ਸਖਤ ਵਿਰੋਧ ਵੀ ਕਰੂੰਗਾ ਤੇ ਮੈਂ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਨਾ ਅਸੀਂ ਬੀਬੀਐਮਬੀ ਦੇ ਥਰੂ ਪੈਸੇ ਦੇਣ ਦਈਏ, ਨਾ ਅਸੀਂ ਪੰਜਾਬ ਸਰਕਾਰ ਦੇ ਖਜ਼ਾਨੇ ਚੋਂ ਦਈਏ, ਠੀਕ ਹੈ ਨਾ? ਇਹ ਫੈਸਲਾ ਵਾਪਸ ਲਓ। ਪੰਜਾਬ ਦੀ ਜੁਰਿਡਿਕਸ਼ਨ 'ਚ ਡੈਮ ਹੈ, ਜੇ ਪੰਜਾਬ ਪੂਰੇ ਸਰਹੱਦ ਦੀ ਰਾਖੀ ਕਰ ਸਕਦਾ ਤਾਂ ਡੈਮ ਦੀ ਵੀ ਕਰ ਸਕਦਾ, ਡੈਮ ਦੀ ਵੀ ਕਰਾਂਗੇ ਰਾਖੀ।
ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੀਜੇਪੀ ਦੇ ਉਹਨਾਂ ਲੀਡਰਾਂ ਤੇ ਸਵਾਲ ਖੜ੍ਹੇ ਕੀਤੇ ਜਿਨ੍ਹਾਂ ਆਲ ਪਾਰਟੀ ਮੀਟਿੰਗ ਦੌਰਾਨ ਬੀਬੀਐਮਬੀ ਦੇ ਪਾਣੀ ਨੂੰ ਲੈ ਕੇ ਪੰਜਾਬ ਹਿਤੈਸ਼ੀ ਹੋਣ ਦਾ ਦਾਅਵਾ ਕੀਤਾ ਸੀ।
ਮੇਰਾ ਅੱਜ ਸਵਾਲ ਇਹ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਹੈ, ਜਿਹੜੇ ਆਲ ਪਾਰਟੀ ਮੀਟਿੰਗ 'ਚ ਕਹਿ ਕੇ ਗਏ ਸੀ ਕਿ ਪੰਜਾਬ ਦੀ ਬੂੰਦ ਬੂੰਦ ਵਾਸਤੇ ਅਸੀਂ ਖੜਾਂਗੇ ਜੀ, ਜਿਨ੍ਹਾਂ ਨੇ ਸਪੈਸ਼ਲ ਸੈਸ਼ਨ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਸੀ ਕਿ ਅਸੀਂ ਨਾਲ ਖੜੇ ਹਾਂ ਜੀ ਤੁਹਾਡੇ, ਤੇ ਹੁਣ ਕੀ ਉਹ ਦੱਸਣਗੇ ਵੀ ਆ ਉਹਨਾਂ ਦੀ ਸਹਿਮਤੀ ਨਾਲ ਆਇਆ ਲੈਟਰ? ਜਵਾਬ ਦੇਣਗੇ ਉਹ?
ਅੱਜ ਚਾਰ ਪੰਜ ਐਸੇ ਲੀਡਰ ਨੇ ਜਿਹੜੇ ਬੀਜੇਪੀ 'ਚ ਨੇ, ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੂੰ ਪਾਣੀਆਂ ਦਾ ਰਾਖਾ ਹੀ ਕਿਹਾ ਜਾਂਦਾ, ਪਹਿਲਾਂ ਉਹ ਦੱਸ ਦੇਣ। ਸੁਨੀਲ ਜਾਖੜ ਸਾਹਿਬ ਪ੍ਰਧਾਨ ਨੇ, ਉਹ ਦੱਸ ਦੇਣ। ਮਨਪ੍ਰੀਤ ਬਾਦਲ ਉਹ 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 ਬੀਜੇਪੀ 'ਚ ਨੇ, ਉਹ ਦੱਸ ਦੇਣ। ਰਵਨੀਤ ਬਿੱਟੂ ਮਿਨਿਸਟਰ ਨੇ, ਉਹ ਵੀ ਕਹਿੰਦਾ ਹੁੰਦਾ ਵੀ, ਵੀ ਮਤਲਬ ਸੈਂਟਰ ਜੋ ਕਰ ਰਿਹਾ ਸੀ ਠੀਕ ਕਰ ਰਿਹਾ, ਇਹਦਾ ਮਤਲਬ ਫਿਰ ਆਹ ਠੀਕ ਹੋ ਗਿਆ।
ਬਹਰਹਾਲ ਹੁਣ ਭਾਖੜਾ ਪ੍ਰੋਜੈਕਟ ਤੇ ਕੇਂਦਰ ਦੇ ਵੱਲੋਂ ਸੀਆਈਐਸਐਫ ਦੀ ਤੈਨਾਤੀ ਦੀ ਮਨਜ਼ੂਰੀ ਤੋਂ ਬਾਅਦ ਛਿੜਿਆ ਇਹ ਨਵਾਂ ਵਿਵਾਦ ਅੱਗੇ ਜਾ ਕੇ ਕੀ ਰੂਪ ਅਖਤਿਆਰ ਕਰਦਾ ਹੈ, ਇਹ ਤਾਂ ਸਮਾਂ ਹੀ ਦੱਸੇਗਾ, ਪਰ ਮੁੱਖ ਮੰਤਰੀ ਮਾਨ ਨੇ ਸਾਫ਼ ਕਰ ਦਿੱਤਾ ਹੈ ਕਿ ਪੰਜਾਬ ਸਰਕਾਰ ਕੇਂਦਰ ਦਾ ਇਹ ਧੱਕਾ ਬਰਦਾਸ਼ਤ ਨਹੀਂ ਕਰੇਗੀ। ਸੰਗਰੂਰ ਤੋਂ ਰਾਜੇਸ਼ ਕੋਹਲੀ ਦੀ ਰਿਪੋਰਟ, Daily Post Punjab, Haryana, Himachal.
ਤਾਂ ਵੱਖ-ਵੱਖ ਵਿਭਾਗਾਂ ਦੇ ਵਿੱਚ ਜੋ ਭ੍ਰਿਸ਼ਟਾਚਾਰ ਦੇ ਮਾਮਲੇ ਸਾਹਮਣੇ ਆਉਂਦੇ ਆ, ਉਹਨਾਂ ਦੇ ਉੱਤੇ ਸਰਕਾਰ ਦੇ ਵੱਲੋਂ ਹਾਲਾਂਕਿ ਕਾਰਵਾਈ ਦੀ ਗੱਲ ਵੀ ਆਖੀ ਜਾ ਰਹੀ ਹੈ, ਪਰ ਬਹੁਤ ਥਾਵਾਂ ਦੇ ਉੱਤੇ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਵੀ ਨੇ। ਲੋਕ ਆਖਦੇ ਆ ਕਿ ਉਹਨਾਂ ਤੋਂ ਰਿਸ਼ਵਤ ਵੀ ਲਈ ਜਾਂਦੀ ਹੈ ਔਰ ਠੇਕੇਦਾਰ ਜਿਹੜੇ ਸੜਕਾਂ ਬਣਾਉਂਦੇ ਆ ਤਾਂ ਉਹਨਾਂ ਦੇ ਵੱਲੋਂ ਧਾਂਦਲੀ ਵੀ ਕਈ ਥਾਵਾਂ ਤੇ ਕੀਤੀ ਜਾਂਦੀ ਹੈ। ਬਹੁਤੇ ਮਸਲਿਆਂ ਦੇ ਵਿੱਚ ਕਾਰਵਾਈ ਵੀ ਨਹੀਂ ਹੁੰਦੀ, ਪਰ ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਾਰਵਾਈ ਜਿਹੜੀ ਹੈ ਉਹ ਕਰਵਾਈ ਗਈ। ਸਰਪੰਚ ਦੇ ਵੱਲੋਂ ਉਹਨਾਂ ਨੂੰ ਮੌਕੇ ਤੇ ਸ਼ਿਕਾਇਤ ਦਿੱਤੀ ਗਈ ਸੀ, ਜਿਸ ਤੋਂ ਬਾਅਦ ਇਹ ਆਦੇਸ਼ ਜਿਹੜੇ ਅਧਿਕਾਰੀਆਂ ਨੂੰ ਸੀਐਮ ਦੇ ਵੱਲੋਂ ਦਿੱਤੇ ਗਏ ਕਿ ਠੇਕੇਦਾਰ ਨੂੰ ਬਲੈਕਲਿਸਟ ਕਰੋ ਔਰ ਉਸ ਤੋਂ ਦੁਬਾਰਾ ਮਟੀਰੀਅਲ ਪਵਾ ਕੇ ਸੜਕ ਨੂੰ ਜਿਹੜਾ ਉਹ ਬਣਵਾਇਆ ਜਾਏ ਔਰ ਇਸ ਤਰ੍ਹਾਂ ਦੇ ਹੋਰ ਜਿਹੜੇ ਠੇਕੇਦਾਰ ਨੇ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਰਿਪੋਰਟ ਦੇਖਾਂਗੇ।
ਠੇਕੇਦਾਰ ਜਿਨ੍ਹਾਂ ਦੀ ਐ ਸ਼ਿਕਾਇਤ ਆਉਂਦੀ ਹੈ, ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ।
ਹਾਂ, ਠੀਕ ਹੈ ਸਰ।
ਨਹੀਂ ਫਿਰ ਮਤਲਬ ਤੁਹਾਡੇ ਤੇ ਆਊਗਾ ਐਕਸ਼ਨ ਸਾਰਾ, ਠੀਕ ਹੈ ਨਾ?
ਹਾਂ, ਕੋਈ ਗੱਲ ਨਹੀਂ ਸਰ, ਆਪਾਂ ਕਰਾਂਗੇ। ਬਿਲਕੁਲ ਠੀਕ ਹੈ ਸਰ।
ਉਹ ਸੜਕ ਨੂੰ ਉਖਾੜਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪੈਣੀ, ਤਾਂ ਹੱਥ ਨਾਲ ਹੀ ਉਖੜ ਜੂ ਜਿਹੜੇ ਸਾਹਿਬ ਦੱਸਦੇ ਆ।
ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦਾ ਇੱਕੋ ਮੰਤਵ ਹੈ ਕਿ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ ਆ ਉਹਨਾਂ ਦੇ ਉੱਤੇ ਖਰੇ ਉਤਰਿਆ ਜਾਵੇ ਔਰ ਇਸ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਹੀ ਕਾਰਨ ਹੈ ਕਿ ਪੰਜਾਬ ਸਰਕਾਰ ਲੋਕਾਂ ਦੀ ਭਲਾਈ ਤੇ ਬਿਹਤਰੀ ਦੇ ਲਈ ਕੰਮ ਕਰਨ ਦੇ ਨਾਲ-ਨਾਲ ਲੋਕਾਂ ਦੀ ਲੁੱਟ-ਖਸੁੱਟ ਨਾ ਹੋਵੇ ਤੇ ਕਿਸੇ ਕਿਸਮ ਦਾ ਕੋਈ ਭ੍ਰਿਸ਼ਟਾਚਾਰ ਨਾ ਹੋਵੇ, ਇਸ ਦੇ ਖਿਲਾਫ ਵੀ ਪੂਰੀ ਮੁਸਤੈਦੀ ਵਰਤ ਰਹੀ ਹੈ। ਸਰਕਾਰ ਦੀ ਇੱਕ ਅਜਿਹੀ ਕੋਸ਼ਿਸ਼ ਉਦੋਂ ਦੇਖਣ ਨੂੰ ਮਿਲੀ ਜਦੋਂ ਘਨੌਰ ਦੇ ਵਿੱਚ ਲੋਕ ਮਿਲਣੀ ਦੌਰਾਨ ਸਰਪੰਚ ਨੇ ਠੇਕੇਦਾਰ ਵੱਲੋਂ ਮਾੜੇ ਮਟੀਰੀਅਲ ਲਾ ਸੜਕ ਬਣਾਉਣ ਦੀ ਸ਼ਿਕਾਇਤ ਕੀਤੀ ਤਾਂ ਕਿ ਉਹ ਸੀਐਮ ਨੇ ਫੈਸਲਾ ਔਨ the spot ਸੁਣਾ ਦਿੱਤਾ। ਸੀਐਮ ਦੇ ਫੈਸਲੇ ਤੋਂ ਪਹਿਲਾਂ ਸਰਪੰਚ ਨੇ ਆਪਣੀ ਸ਼ਿਕਾਇਤ ਦੇ ਵਿੱਚ ਕੀ ਆਖਿਆ, ਉਹ ਸੁਣੋ।
ਇੱਕ ਸਰ, ਜਿਹੜੀ ਸਾਡੇ ਆਹ ਆਹ ਸੜਕ ਬਣੀ ਹੈ ਅਠਾਰਾਂ ਫੁੱਟੀ, ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ। ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ, ਅਸੀਂ ਰਿਟਨ 'ਚ ਵੀ ਪਾਤੀ ਬੀ ਐਂਡ ਆਰ ਓ ਨੂੰ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਜਾਓਗੇ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ।
ਆ ਤੁਸੀਂ ਹੁਣੀ ਦੇਖ ਲਿਓ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ। ਐਸ ਡੀ ਓ ਜੀ ਸੰਗਰੂਰ, ਇੱਕ ਪਹਿਲਾਂ ਜੇਈ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇਕੋਲੇ, ਉਹਨਾਂ ਨੂੰ ਮੈਂ ਕਾਲ ਕਰਦਾ, ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ, ਆਏ ਨਹੀਂ। ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ, ਮੈਨੂੰ ਕਹਿੰਦੇ ਇਹਦਾ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚਲਿਆ ਗਿਆ, ਹੁਣ ਉਹਨਾਂ ਕੋਲੇ ਪਾ ਕੇ ਤੁਸੀਂ। ਉੱਥੇ ਵਾਲੇ ਐਸ ਡੀ ਓ ਸਰ ਨਾਲ ਗੱਲ ਕਰੀ ਮੈਂ, ਅੱਜ ਭੇਜਦੇ ਤਿੰਨ ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਸਰਪੰਚ ਦੇ ਵੱਲੋਂ ਜਦੋਂ ਸ਼ਿਕਾਇਤ ਕੀਤੀ ਗਈ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੰਬੰਧਿਤ ਮਹਿਕਮੇ ਦੇ ਅਧਿਕਾਰੀ ਨੂੰ ਲੋਕਾਂ ਦੇ ਕੰਮ ਇਮਾਨਦਾਰੀ ਨਾਲ ਕਰਨ ਦੀ ਹਦਾਇਤ ਦਿੱਤੀ ਗਈ ਤੇ ਠੇਕੇਦਾਰ ਨੂੰ ਬਲੈਕਲਿਸਟ ਕਰਨ ਦੇ ਲਈ ਆਖ ਦਿੱਤਾ ਗਿਆ। ਇਹ ਵੀ ਆਖਿਆ ਗਿਆ ਕਿ ਜੋ ਠੇਕੇਦਾਰ ਅਜਿਹਾ ਕੁਝ ਕਰਦੇ ਹੈ ਉਹਨਾਂ ਨੂੰ ਵੀ ਬਲੈਕਲਿਸਟ ਕੀਤਾ ਜਾਏ।
ਜੇ ਤੁਹਾਡੇ ਕੋਲ ਉਦੋਂ ਹੀ ਕਰਤੀ ਸ਼ਿਕਾਇਤ, ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨਾਂ ਨੂੰ।
ਰੋਕ ਦਿੱਤੀ ਹੈ ਨਾ, ਉਹਨੂੰ ਠੀਕ ਵੀ ਕਰਵਾ ਰਹੇ ਹਾਂ ਆਪਾਂ।
ਜੇ ਉਦੋਂ ਹੀ ਦੇਖ ਲਿਆ ਹੁੰਦਾ ਤਾਂ ਉਦੋਂ ਹੀ ਰੁਕ ਜਾਂਦਾ ਉਹ।
ਅਸੀਂ ਰੋਕ ਦਿੱਤਾ ਸਰ, ਆਪਾਂ ਉਸ ਤੋਂ ਬਾਅਦ ਨਹੀਂ ਅੱਗੇ ਕਰ
ਨਹੀਂ, ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ, ਇੱਕ ਵਾਰੀ ਤਾਂ ਬਣਾ ਗਿਆ ਉਹ।
ਨਹੀਂ ਆ, ਨਹੀਂ ਸਰ, ਅਸੀਂ ਪੇਮੈਂਟ ਹੀ ਨਹੀਂ ਕਰੀ ਉਹ।
ਨਹੀਂ ਨਹੀਂ, ਇਹੋ ਜਿਹੇ ਠੇਕੇਦਾਰ ਜਿਨ੍ਹਾਂ ਦੀ ਐ ਸ਼ਿਕਾਇਤ ਆਉਂਦੀ ਹੈ, ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ,
ਹਾਂ, ਠੀਕ ਹੈ ਸਰ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਠੀਕ ਹੈ ਨਾ?
ਠੀਕ ਹੈ ਸਰ, ਠੀਕ ਹੈ।
ਜਿਹੜੇ ਮਿੱਟੀ ਦੇ ਉੱਤੇ ਹੀ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ, ਸੜਕ ਬਣ ਗਈ, ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ, ਸਾਰੇ ਪਿੰਡ ਦੇ ਸਾਹਮਣੇ ਵੀਡੀਓ ਬਣਾਇਓ ਵੀ ਆਹ ਤੇਰੀ ਸੜਕ ਹੈ, ਇਹਨੂੰ ਚੈੱਕ ਕਰਦੇ ਆ।
ਹਾਂਜੀ ਹਾਂਜੀ ਸਰ। ਹਾਂ, ਬੁਲਾ ਲੈਂਦੇ ਹਾਂ ਸਰ। ਠੀਕ ਹੈ ਸਰ, ਠੀਕ ਹੈ ਜੀ। ਠੀਕ ਹੈ ਸਰ। ਹਾਂਜੀ
ਭਾਵੇਂ ਮੈਨੂੰ ਲੱਗਦਾ ਕੋਈ
ਹਾਂਜੀ।
ਉਹ ਸੜਕ ਨੂੰ ਉਖਾੜਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪੈਣੀ, ਤਾਂ ਹੱਥ ਨਾਲ ਹੀ ਉਖੜ ਜੂ, ਜਿਹੜੇ ਸਾਹਿਬ ਦੱਸਦੇ ਆ।
ਇਹ ਜਿਹੜਾ ਪੁਆਇੰਟ ਦੱਸ ਰਹੇ ਆ ਸਰ, ਉਹ ਅਸੀਂ ਹਾਂ, ਉਹ 'ਚ ਦੇ ਉਹ ਉਹ ਅਸੀਂ ਚੈੱਕ ਕਰ ਲੈਂਦੇ ਹਾਂ ਸਰ ਹੁਣੇ।
ਉਹ ਤੇ ਉਹ ਤੇ ਕਿਹੜਾ ਕੁਝ ਪਾਇਆ ਉਹ ਚ, ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ, ਵੀ ਜੇ ਇੱਦਾਂ ਕਰੋਗੇ ਤਾਂ ਫਿਰ ਸਾਡਾ ਕੋਈ ਲਿਹਾਜ਼ ਨਹੀਂ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਸਰ।
ਚੰਦ ਪੈਸਿਆਂ ਦੇ ਲਾਲਚ ਦੇ ਵਿੱਚ ਮਾੜਾ ਕੰਮ ਕਰਨ ਵਾਲੇ ਅਫਸਰਾਂ ਤੇ ਠੇਕੇਦਾਰਾਂ ਨੂੰ ਇਹ ਗੱਲ ਨਹੀਂ ਭੁੱਲਣੀ ਚਾਹੀਦੀ ਕਿ ਜੇਕਰ ਉਹ ਮਾੜਾ ਕਰਨਗੇ, ਲੋਕਾਂ ਦੇ ਪੈਸੇ ਦੀ ਲੁੱਟ ਕਰਨਗੇ ਤਾਂ ਉਹਨਾਂ ਦੇ ਉੱਤੇ ਨਜ਼ਰਸਾਨੀ ਸਰਕਾਰ ਦੀ ਹੋਏਗੀ ਤੇ ਅਜਿਹੇ ਦੇ ਵਿੱਚ ਉਹਨਾਂ ਨੂੰ ਇਸ ਦਾ ਭੁਗਤਾਨ ਵੀ ਭੁਗਤਣਾ ਪਏਗਾ। ਸੰਗਰੂਰ ਤੋਂ ਰਜੇਸ਼ ਕੋਹਲੀ ਦੀ ਰਿਪੋਰਟ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ। ਹੁਣ ਇਹ ਮਸਲਾ ਤਾਂ ਸੀਐਮ ਦੇ ਧਿਆਨ ਦੇ ਵਿੱਚ ਆਇਆ ਔਰ ਉਸ ਤੋਂ ਬਾਅਦ ਔਨ ਸਪੋਰਟ ਕਾਰਵਾਈ ਵੀ ਹੋਈ ਹੈ, ਪਰ ਬਹੁਤ ਵਾਰ ਲੋਕ ਆਪਣੀ ਜਿਹੜੀ ਦਰਖਾਸਤ ਲੈ ਕੇ ਅਫਸਰਾਂ ਦੇ ਕੋਲੇ ਜਾਂਦੇ ਆ, ਕਾਰਵਾਈਆਂ ਨਹੀਂ ਹੁੰਦੀਆਂ। ਅਜਿਹੇ ਮਾਮਲਿਆਂ ਦੇ ਵਿੱਚ ਵੀ ਕੀ ਸਰਕਾਰ ਦੇ ਵੱਲੋਂ ਕਦਮ ਚੁੱਕੇ ਜਾਣਗੇ ਜਾਂ ਫਿਰ ਉਹਨਾਂ ਥਾਵਾਂ ਦੇ ਉੱਤੇ ਇਸੇ ਤਰ੍ਹਾਂ ਲੁੱਟ ਖਸੁੱਟ ਜਿਹੜੀ ਆ ਉਹ ਜਾਰੀ ਰਹੇਗੀ, ਇਹ ਵੀ ਦੇਖਣਾ ਹੋਏਗਾ। ਪੰਜਾਬ ਸਰਕਾਰ ਦੇ ਵੱਲੋਂ ਨਵੀਂ ਲੈਂਡ ਪੁਲਿੰਗ ਨੀਤੀ ਦਾ ਐਲਾਨ ਕੀਤਾ ਗਿਆ। ਵਿੱਤ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਕਿਸਾਨਾਂ ਨੂੰ ਚਾਰ ਸੌ ਫੀਸਦ ਰਿਟਰਨ ਵਾਲੀ ਇਹ ਨੀਤੀ ਜਿਹੜੀ ਆ ਉਹ ਅਸੀਂ ਲੈ ਕੇ ਆ ਰਹੇ ਹਾਂ। ਭਾਰਤ ਦੀ ਸਭ ਤੋਂ ਸ਼ਾਨਦਾਰ ਕਿਸਾਨ ਪੱਖੀ ਨੀਤੀ ਇਹ ਹੋਏਗੀ, ਇਹ ਦਾਅਵਾ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ। ਜ਼ਮੀਨ ਪ੍ਰਾਪਤੀ ਦੇ ਲਈ ਕੋਈ ਜ਼ਬਰਦਸਤੀ ਨਹੀਂ ਹੋਏਗੀ। ਲੈਂਡ ਪੁਲਿੰਗ ਨੀਤੀ ਰਾਹੀਂ ਬਿਲਡਰ ਮਾਫੀਆ ਬੌਖਲਾ ਗਿਆ, ਇਹ ਵੀ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ। ਹੋਰ ਇਸ ਨੀਤੀ ਨੂੰ ਲੈ ਕੇ ਕੀ ਕੋਈ ਸਰਕਾਰ ਦੇ ਦਾਅਵੇ ਨੇ, ਰਿਪੋਰਟ ਦਿਖਾਉਣੇ ਆ।
ਪੰਜਾਬ ਦੇ ਖਜ਼ਾਨਾ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਚੰਡੀਗੜ੍ਹ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਮਹੱਤਵਪੂਰਨ ਪਹਿਲਕਦਮੀ ਤਹਿਤ ਤਿਆਰ ਕੀਤੀ ਗਈ ਇੱਕ ਨਵੀਂ ਲੈਂਡ ਪੂਲਿੰਗ ਨੀਤੀ ਦਾ ਐਲਾਨ ਕੀਤਾ, ਜੋ ਸੂਬੇ ਭਰ ਵਿੱਚ ਪਾਰਦਰਸ਼ੀ ਤੇ ਯੋਜਨਾਬੱਧ ਸ਼ਹਿਰੀ ਵਿਕਾਸ ਨੂੰ ਉਤਸ਼ਾਹਿਤ ਕਰੇਗੀ। ਇਹ ਪਾਲਿਸੀ ਪਹਿਲੀਆਂ ਭੂਮੀ ਪ੍ਰਾਪਤੀ ਪਾਲਿਸੀਆਂ ਤੋਂ ਉਲਟ ਸਵੈ ਇੱਛਤ ਹਿੱਸੇਦਾਰੀ ਨੂੰ ਤਰਜੀਹ ਦਿੰਦਿਆਂ ਭੂ ਮਾਲਕਾਂ ਨੂੰ ਸੂਬੇ ਦੀ ਤਰੱਕੀ ਵਿੱਚ ਸਰਗਰਮ ਹਿੱਸੇਦਾਰੀ ਬਣਨ ਦੀ ਸ਼ਕਤੀ ਪ੍ਰਦਾਨ ਕਰਦੀ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪਾਲਿਸੀ ਦੇ ਸੌ ਪਰਸੈਂਟ ਸਵੈ ਇੱਛਤ ਹਿੱਸੇਦਾਰੀ ਦੇ ਮੁੱਖ ਸਿਧਾਂਤ ਤੇ ਚਾਨਣਾ ਪਾਇਆ। ਉਹਨਾਂ ਕਿਹਾ ਹੈ ਕਿ ਇਸ ਦੂਰਦਰਸ਼ੀ ਨੀਤੀ ਦੇ ਤਹਿਤ ਧੱਕੇਸ਼ਾਹੀ ਨਾਲ ਕੋਈ ਜ਼ਮੀਨ ਪ੍ਰਾਪਤ ਨਹੀਂ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਆਪ ਸਰਕਾਰ ਵੱਲੋਂ ਇੱਕ ਅਜਿਹਾ ਮਾਡਲ ਵਿਕਸਿਤ ਕੀਤਾ ਗਿਆ ਹੈ ਜੋ ਸੂਬੇ ਦੇ ਕਿਸਾਨਾਂ ਤੇ ਜ਼ਮੀਨ ਮਾਲਕਾਂ ਦੇ ਅਧਿਕਾਰਾਂ ਅਤੇ ਇੱਛਾ ਦਾ ਸਤਿਕਾਰ ਕਰਦਾ ਹੈ।
ਸ਼ਹਿਰਾਂ ਦਾ ਸ਼ਹਿਰੀਕਰਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਬੜੀ ਤੇਜ਼ੀ ਦੇ ਨਾਲ ਪੰਜਾਬ 'ਚ ਵੱਧ ਰਿਹਾ ਹੈਗਾ ਔਰ ਬਹੁਤ ਸਾਰੀ ਪਾਪੂਲੇਸ਼ਨ ਜਿਹੜੀ ਆ ਪੰਜਾਬ ਦੀ ਪਿੰਡਾਂ ਦੇ ਅੰਦਰੋਂ ਸ਼ਹਿਰਾਂ ਵੱਲ ਸ਼ਿਫਟ ਹੋ ਰਹੀ ਆ ਹੌਲੀ ਹੌਲੀ। ਉਹਨੂੰ ਲੈ ਕੇ ਪੰਜਾਬ ਸਰਕਾਰ ਨੇ ਇੱਕ ਨਵੀਂ ਜਿਹੜੀ ਆ ਪਾਲਿਸੀ ਅਸੀਂ ਬਣਾਈ ਆ ਕਿ ਪੰਜਾਬ ਦੇ ਅੰਦਰ ਜਿਹੜੇ ਲੋਕ ਸ਼ਹਿਰਾਂ ਦੇ ਅੰਦਰ ਆਉਣੇ ਚਾਹੀਦੇ ਨੇਗੇ, ਉਹਨਾਂ ਦੇ ਲਈ ਅੱਛੇ ਜਿਹੜੀ ਆ ਘਰ ਕਿਸ ਤਰ੍ਹਾਂ ਬਣਨਗੇ, ਉਹਨਾਂ ਦੇ ਲਈ ਜਿਹੜੇ ਪਲਾਟ ਨੇ ਜਾਂ ਘਰ ਬਣਾਉਣ ਲਈ ਜਿਹੜੀ ਵਿਵਸਥਾ ਹੈਗੀ ਉਹ ਕਿਸ ਤਰ੍ਹਾਂ ਬਣਾਉਣੀ ਚਾਹੀਦੀ ਆ, ਉਹਨੂੰ ਲੈ ਕੇ ਅਸੀਂ ਵਿਸਥਾਰਤ ਯੋਜਨਾ ਜਿਹੜੀ ਆ ਪੰਜਾਬ ਤਿਆਰ ਕੀਤੀ ਆ।
ਖਜ਼ਾਨਾ ਮੰਤਰੀ ਨੇ ਇਸ ਪਾਲਿਸੀ ਤਹਿਤ ਭਾਈਵਾਲ ਜ਼ਮੀਨ ਮਾਲਕਾਂ ਲਈ ਮਹੱਤਵਪੂਰਨ ਆਰਥਿਕ ਲਾਭਾਂ ਦਾ ਵੀ ਜ਼ਿਕਰ ਕੀਤਾ। ਉਹਨਾਂ ਕਿਹਾ ਹੈ ਕਿ ਇਹ ਨੀਤੀ ਸਿੱਧੇ ਤੌਰ ਤੇ ਪੰਜਾਬ ਦੇ ਤੇਜ਼ੀ ਨਾਲ ਸ਼ਹਿਰੀਕਰਨ ਕਾਰਨ ਸ਼ਹਿਰੀ ਖੇਤਰਾਂ ਦੇ ਵਿੱਚ ਕਿਫਾਇਤੀ ਘਰਾਂ ਦੀ ਵੱਧ ਰਹੀ ਮੰਗ ਨੂੰ ਸੰਬੋਧਿਤ ਕਰਦੀ ਹੈ। ਉਹਨਾਂ ਕਿਹਾ ਕਿ ਬਾਜ਼ਾਰ ਦੇ ਅਨੁਮਾਨਾਂ ਮੁਤਾਬਕ ਇਸ ਲੈਂਡ ਪੂਲਿੰਗ ਨੀਤੀ ਦੇ ਵਿੱਚ ਸ਼ਾਮਲ ਹੋਣ ਵਾਲੇ ਕਿਸਾਨ ਆਪਣੀ ਜ਼ਮੀਨ ਨਿਵੇਸ਼ ਤੇ ਚਾਰ ਸੌ ਪਰਸੈਂਟ ਤੱਕ ਵਾਪਸੀ ਪ੍ਰਾਪਤ ਕਰਨਗੇ। ਖਜ਼ਾਨਾ ਮੰਤਰੀ ਨੇ ਕਿਹਾ ਹੈ ਕਿ ਪੰਜਾਬ ਦੀਆਂ ਵਿਕਾਸ ਏਜੰਸੀਆਂ ਇਸ ਨੀਤੀ ਤਹਿਤ ਪ੍ਰਾਪਤ ਹੋਈ ਜ਼ਮੀਨ ਦਾ ਵਿਕਾਸ ਕਰਨਗੀਆਂ, ਜਿਸ ਨਾਲ ਸੜਕਾਂ, ਜਲ ਸਪਲਾਈ, ਸੀਵਰੇਜ, ਡਰੇਨੇਜ ਤੇ ਬਿਜਲੀ ਸਮੇਤ ਆਧੁਨਿਕ ਬੁਨਿਆਦੀ ਢਾਂਚੇ ਦੀ ਵਿਵਸਥਾ ਨੂੰ ਯਕੀਨੀ ਬਣਾਇਆ ਜਾਵੇਗਾ। ਵਿੱਤ ਮੰਤਰੀ ਚੀਮਾ ਨੇ ਇਸ ਨੀਤੀ ਨੂੰ ਭੂਮੀ ਮਾਫੀਆ ਤੇ ਗੈਰ ਕਾਨੂੰਨੀ ਕਲੋਨੀਆਂ ਤੇ ਜ਼ਬਰਦਸਤੀ ਭੂਮੀ ਪ੍ਰਾਪਤੀ ਦੇ ਯੁੱਗ ਵਿਰੁੱਧ ਇੱਕ ਫੈਸਲਾਕੁਨ ਝਟਕਾ ਕਰਾਰ ਦਿੱਤਾ।
ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰਨਾ ਚਾਹੁੰਦਾਗਾ ਕਿ ਕਿਸੇ ਵੀ ਕਿਸਾਨ ਤੋਂ ਕਿਸੇ ਵੀ ਕਿਸਾਨ ਤੋਂ ਜ਼ਬਰਦਸਤੀ ਜ਼ਮੀਨ ਨਹੀਂ ਲਈ ਜਾਊਗੀ। ਇਸ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਕਿਸਾਨ ਆਪਣੀ ਮਨਮਰਜ਼ੀ ਦੇ ਨਾਲ, ਆਪਣੀ ਫ੍ਰੀ will ਦੇ ਨਾਲ ਜ਼ਮੀਨ ਜਿਹੜੀ ਆ ਉਸ ਲੈਂਡ ਪੂਲਿੰਗ ਦੇ ਤਹਿਤ ਸਟੇਟ ਨੂੰ ਸਬਮਿਟ ਕਰ ਸਕਦਾਗਾ।
ਨਵੀਂ ਲੈਂਡ ਪੂਲਿੰਗ ਨੀਤੀ ਦੀ ਤੁਲਨਾ ਪੁਰਾਣੀ ਲੈਂਡ ਐਕੁਜੀਸ਼ਨ ਨੀਤੀ ਨਾਲ ਕਰਨ ਤੇ ਨੀਤੀ ਦੇ ਲਾਭ ਸਪਸ਼ਟ ਹੁੰਦੇ ਨੇ। ਉਦਾਹਰਣ ਵਜੋਂ, ਜੇਕਰ ਇੱਕ ਏਕੜ ਜ਼ਮੀਨ ਦਾ ਮਾਰਕੀਟ ਰੇਟ ਇੱਕ ਦਸ਼ਮਲਵ ਪੱਚੀ ਕਰੋੜ ਰੁਪਏ ਹੈ, ਤਾਂ ਪੁਰਾਣੀ ਨੀਤੀ ਦੇ ਤਹਿਤ ਇਸ ਨੂੰ ਇੱਕ ਦਸ਼ਮਲਵ ਦੋ ਕਰੋੜ ਵਿੱਚ ਪ੍ਰਾਪਤ ਕੀਤਾ ਜਾਵੇਗਾ, ਜੋ ਇਸ ਜ਼ਮੀਨ ਦੇ ਤੀਹ ਲੱਖ ਰੁਪਏ ਦੇ ਕਲੈਕਟਰ ਰੇਟ ਨੂੰ ਦੋ ਦੇ ਗੁਣਾਂਕ ਨਾਲ ਗੁਣਾ ਕਰਕੇ ਤੇ ਸੌ ਪਰਸੈਂਟ ਮੁਆਵਜ਼ਾ ਦੇ ਜੋੜਨ ਉਪਰੰਤ ਬਣੀ ਕੁੱਲ ਕੀਮਤ ਹੈ।
ਜਦੋਂ ਅਸੀਂ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਕਿਸਾਨ ਤੋਂ ਸਹਿਮਤੀ ਲੈ ਕੇ, ਕਿਸਾਨ ਦੀ ਸਹਿਮਤੀ ਲੈ ਕੇ ਅਸੀਂ ਉਹ ਜ਼ਮੀਨ ਨੂੰ ਡਿਵੈਲਪ ਕਰਕੇ ਵੇਚਾਂਗੇ, ਤਾਂ ਉਹੀ ਜ਼ਮੀਨ ਜਿਹੜੀ ਆ ਚਾਰ ਕਰੋੜ ਦੀ ਹੋ ਜਾਊਗੀ, ਸਾਢੇ ਚਾਰ ਕਰੋੜ ਦੀ ਹੋ ਜਾਊਗੀ, ਪੰਜ ਕਰੋੜ ਦੀ ਹੋ ਜਾਊਗੀ। ਯਾਨੀ ਕਿ ਕਿਸਾਨ ਨੂੰ ਲਗਭਗ ਪ੍ਰੈਜ਼ੈਂਟ ਰੇਟ ਨਾਲੋਂ, ਉਹਦੇ ਅੱਜ ਦੇ ਰੇਟ ਨਾਲੋਂ ਚਾਰ ਸੌ ਗੁਣਾ ਵੱਧ ਮੁਨਾਫਾ ਜਿਹੜਾ ਕਿਸਾਨ ਨੂੰ ਮਿਲੂਗਾ। ਉਹਨੂੰ ਅਸੀਂ ਡਿਵੈਲਪ ਕਰਕੇ, ਕਿਸਾਨ ਨੂੰ ਡਿਵੈਲਪ ਕਰਕੇ ਉਹ ਜ਼ਮੀਨ ਜਿਹੜੀ ਆ ਅਸੀਂ ਦੇਵਾਂਗੇ। ਔਰ ਜਦੋਂ ਲੈਟਰ ਆਫ ਇੰਟੈਂਟ ਜਦੋਂ ਲੈਟਰ ਆਫ ਇੰਟੈਂਟ ਉਸ ਜ਼ਮੀਨ ਦਾ ਆ ਗਿਆ, ਤਾਂ ਉਸ ਤੋਂ ਬਾਅਦ ਕਿਸਾਨ ਜਦੋਂ ਵੀ ਜਿਹੜਾ ਉਹ ਆਪਣੀ ਜ਼ਮੀਨ ਜਿਹੜੀ ਹੈ, ਜਿਹੜੀ ਉਹਨੂੰ ਲੈਂਡ ਮਿਲਦੀ ਆ, ਉਹ ਵੇਚ ਸਕਦਾਗਾ।
ਇਸ ਦੇ ਉਲਟ ਲੈਂਡ ਪੂਲਿੰਗ ਨੀਤੀ ਦੇ ਤਹਿਤ ਜ਼ਮੀਨ ਮਾਲਕ ਨੂੰ ਇੱਕ ਏਕੜ ਜ਼ਮੀਨ ਦਾ ਯੋਗਦਾਨ ਪਾਉਣ ਦੇ ਬਦਲੇ ਹਜ਼ਾਰ ਵਰਗ ਗਜ਼ ਦੇ ਵਿੱਚ ਵਿਕਸਿਤ ਰਿਹਾਇਸ਼ੀ ਖੇਤਰ ਤੇ ਦੋ ਸੌ ਗਜ਼ ਦਾ ਵਪਾਰਕ ਖੇਤਰ ਮਿਲੇਗਾ। ਰਿਹਾਇਸ਼ੀ ਖੇਤਰਾਂ ਦੇ ਲਈ ਤੀਹ ਹਜ਼ਾਰ ਰੁਪਏ ਪ੍ਰਤੀ ਵਰਗ ਗਜ਼ ਤੇ ਵਪਾਰਕ ਖੇਤਰ ਲਈ ਸੱਠ ਹਜ਼ਾਰ ਰੁਪਏ ਪ੍ਰਤੀ ਗਜ਼ ਦੀ ਕੀਮਤ ਮੰਨ ਕੇ ਜ਼ਮੀਨ ਮਾਲਕ ਨੂੰ ਮਿਲਣ ਵਾਲੀ ਕੁੱਲ ਕੀਮਤ ਲਗਭਗ ਚਾਰ ਦਸ਼ਮਲਵ ਦੋ ਕਰੋੜ ਰੁਪਏ ਹੋਵੇਗੀ। ਇਸ ਤੋਂ ਲੈਂਡ ਪੂਲਿੰਗ ਨੀਤੀ ਦਾ ਮਹੱਤਵਪੂਰਨ ਲਾਭ ਸਪਸ਼ਟ ਤੌਰ ਤੇ ਜ਼ਾਹਰ ਹੁੰਦਾ ਹੈ। Bureau report, Daily Post, Punjab, Haryana, Himachal.
ਤਾਂ ਸਰਕਾਰ ਦੇ ਦਾਅਵੇ ਕਈ ਨੇ, ਹਾਲਾਂਕਿ ਇਹਨਾਂ ਦਾਅਵਿਆਂ ਦਾ ਜ਼ਮੀਨ ਦੇ ਉੱਤੇ ਕਿੰਨਾ ਕੁ ਅਸਰ ਨਜ਼ਰ ਆਉਂਦਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਏਗਾ। ਫਿਲਹਾਲ ਵੇਲਾ ਇੱਕ ਛੋਟੇ ਜਿਹੇ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਜਲਦ ਹਾਜ਼ਰ ਹੋਵਾਂਗੇ।
Daily Post, Punjab, Haryana, Himachal.